ਭਾਰਤ ਦੇ ਵਿੱਚ ਇਹ ਡੈਮੋਕ੍ਰੇਸੀ ਨਾਮ ਦੀ ਕੋਈ ਚੀਜ਼ ਨਹੀਂ ਹੈਗੀ, ਇਹ ਡਿਕਟੇਟਰਸ਼ਿਪ ਆ।
13 महीने बॉर्डर के ऊपर है, सोनिया मान का जत्था वहां पर था। आज फिर किसानों के साथ यहाँ पर पहुंची है और कह रहे हैं कि 21, यानी कि आज का ऐलान था कि आज बॉर्डर को तोड़ेंगे। देख सकते हैं इस वक्त की बड़ी खबर यहाँ पर।
ਅੰਗਰੇਜ਼ ਸਿੰਘ ਜੀ, ਅੱਜ ਜਿਹੜੇ ਹਾਲਾਤ ਬਣੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਵੀ ਸਭ ਤੋਂ ਪਹਿਲਾਂ ਤਾਂ ਸ਼ਾਂਤਮਈ ਢੰਗ ਨਾਲ ਕੋਈ ਵੀ ਕੰਮ ਹੋਣਾ, ਸ਼ਾਂਤਮਈ ਢੰਗ ਰੱਖਣਾ ਚਾਹੀਦਾ ਹੈ। ਬਾਕੀ ਗੌਰਮੈਂਟ ਨੂੰ ਸੁਨੇਹਾ ਤਾਂ ਸਾਡਾ ਪਹੁੰਚ ਰਿਹਾ ਹੈ। ਤੇ ਵੇਖੋ, ਇਹ ਤੇ ਇੱਕ ਵਖਰੇਵਾਂ ਕਰ ਰਹੇ ਸਾਡੇ ਨਾਲ ਕਿ ਵੀ ਉਧਰ ਪਾਕਿਸਤਾਨ ਨੇ ਤਾਰ ਲਾਈ ਆ, ਇੱਧਰ ਇਹਨਾਂ ਹਰਿਆਣੇ 'ਚ ਲਾ ਦਿੱਤੀ ਆ। ਤੇ ਸਾਨੂੰ ਤੇ ਪੰਜਾਬ ਨੂੰ ਫਿਰ ਆਪਣਾ ਹਿੱਸਾ ਨਾ ਮੰਨਦੇ ਹੋਏ। ਤੇ ਕਹਿਣਾ ਇਹੀ ਚਾਹੁੰਦੇ ਆ ਮੋਦੀ ਸਰਕਾਰ ਨੂੰ ਕਿ ਜੋ ਸਾਡਾ ਹੱਕ ਹੈ, ਸਾਡਾ ਹੱਕ ਰਾਈਟ ਹੈ, ਉਹ ਸਾਨੂੰ ਮਿਲਣਾ ਚਾਹੀਦਾ ਹੈ। ਇਹ ਮਤਭੇਦ ਨਾ ਕਰੀਏ, ਇਸ ਬਾਰੇ ਕੁਝ ਨਹੀਂ ਮਿਲਣਾ ਆਪਾਂ ਨੂੰ। ਬਾਕੀ ਕਿਸਾਨਾਂ ਦੀ ਬਿਲਕੁਲ ਤਿਆਰੀ ਆ, ਹੁਣ ਮੀਟਿੰਗਾਂ ਨੂੰ ਸੱਦੇ ਦੇ ਰਹੇ ਆ। ਅੱਗੇ ਵੇਖੋ ਕਿਸਾਨ ਆਪਣੀ ਰਣਨੀਤੀ ਦੇਖ ਕੇ ਕੀ ਅੱਗੇ ਸੱਦੇ ਤੇ ਜਾਂਦੇ ਆ ਜਾਂ ਨਹੀਂ ਜਾਂਦੇ, ਕੀ ਸਹਿਮਤੀ ਬਣਦੀ ਆ।
ਅੱਜ ਇਹ ਸਾਡੇ ਅੰਦਰ ਗੁੱਸਾ ਹੈ, ਆਪਾਂ ਨੂੰ ਇਹ ਗੱਲਾਂ ਯਾਦ ਨੇ, ਪਰ ਜਦ ਵੋਟਾਂ ਦਾ ਟਾਈਮ ਆਉਂਦਾ ਅਸੀਂ ਇਹ ਗੱਲਾਂ ਨੂੰ ਭੁੱਲ ਜਾਂਦੇ ਹਾਂ। ਕੀ ਹੁਣ ਜਦ ਵੋਟਾਂ ਪੈਣਗੀਆਂ ਆਪਾਂ ਇਹ ਗੱਲਾਂ ਯਾਦ ਰੱਖਾਂਗੇ, ਸਾਡੇ ਨਾਲ ਆਹ ਕੁਝ ਹੋਇਆ ਸੀ?
ਅਸੀਂ ਤਾਂ ਹਰ ਕਿਸਾਨ ਨੂੰ, ਹਰ ਵਰਗ ਨੂੰ ਕਹਿਣਾ ਚਾਹੁੰਦੇ ਕਿ ਅੱਜ ਵਾਲੀ ਗੱਲ, ਜਿਹੜੀ ਗੱਲ ਇੱਥੋਂ ਖਨੌਰੀ ਬਾਰਡਰ ਤੋਂ ਜਾਰੀ ਆ, ਇਹਨੂੰ ਆਪਣੇ ਪੱਲੇ ਬੰਨ੍ਹ ਕੇ ਲੈ ਕੇ ਜਾਓ, ਇਸ ਚੀਜ਼ ਨੂੰ ਭੁੱਲਿਓ ਨਾ ਜੇ। ਸੋਚ ਸਮਝ ਕੇ ਵੋਟ ਦਿਓ ਜਿਹਨੂੰ ਦੇਣੀ ਆ, ਪਰ ਬੰਦਾ ਵੇਖੋ ਵੀ ਸਹੀ ਆ ਜਾਂ ਗਲਤ ਹੈ। ਇਹਨੂੰ ਮੋਦੀ ਨੂੰ ਵੋਟਾਂ ਪਬਲਿਕ ਪਾਈਆਂ ਤੇ ਪ੍ਰਧਾਨ ਮੰਤਰੀ ਬਣਿਆ। ਵੇਖੋ, ਦੋ ਵਾਰੀ ਪ੍ਰਧਾਨ ਮੰਤਰੀ ਬਣਾਤਾ। ਅੱਜ ਤੱਕ ਇਹ ਮੰਨ ਨਹੀਂ ਰਹੇ ਇਸ ਚੀਜ਼ ਨੂੰ, ਸੋਚਦੇ ਨਹੀਂ ਕਿ ਲੋਕਾਂ ਨੇ ਕਾਂਗਰਸ ਨੂੰ ਫਟਕਾਰਿਆ ਤੇ ਮੋਦੀ ਬਣਾਤਾ। ਫਿਰ ਜੇ ਨਾ ਮੰਨੂ ਫਿਰ ਮੋਦੀ ਵੀ ਜਾਂਦਾ ਰਹੂਗਾ, ਫਿਰ ਤੀਜਾ ਲੈ ਆਵਾਂ ਕੋਈ।
ਬਿਲਕੁਲ ਜੀ। ਤੁਹਾਨੂੰ ਕੀ ਲੱਗਦਾ ਕਿ ਇਹ ਸਾਨੂੰ ਭਾਰਤ ਦਾ ਹਿੱਸਾ ਮੰਨਦੇ ਨਹੀਂ ਜੋ ਸਾਡੇ ਨਾਲ ਐਦਾਂ ਕਰਦੇ ਨੇ ਹਰ ਵਾਰੀ?
ਇਹ ਨਾ ਹੀ ਮੰਨਦੇ ਹੋਏ ਕਰਕੇ ਸਾਨੂੰ ਇਸ ਤਰ੍ਹਾਂ ਕਰਨੇ। ਜੇ ਮੰਨਦੇ ਹੋ ਤਾਂ ਫਿਰ ਤਾਂ ਦਿੱਲੀ ਜੇ ਸਾਡਾ ਦਿੱਲੀ ਹੱਕ ਹੈ, ਦਿੱਲੀ ਸਾਡੀ ਰਾਜਧਾਨੀ ਆ।
ਹਾਂ।
ਅਸੀਂ ਮੰਗਣ ਜਾ ਰਹੇ ਹਾਂ, ਉਹ ਦਿੱਲੀ ਵਾਲਿਆਂ ਦੇਣਾ ਨਾ ਦੇਣਾ, ਆ ਜਾਣਬੁੱਝ ਕੇ ਸਾਨੂੰ ਹਰਾਸਮੈਂਟ ਕਰ ਰਹੇ ਰਸਤੇ ਦੇ ਵਿੱਚ ਰੋਕ ਕੇ। ਅੱਜ ਇੱਕ 10 ਦਿਨ ਹੋ ਗਏ ਆ।
हम किसान हैं, धरती पुत्र हैं, खाते हैं, पीते हैं, देश को पेट भर के सुलाते हैं रात में। हम कुछ नहीं मांगते, हमारा क्या चाहिए? अपना हक। कल उदाहरण आपको, मेरे गांव से हमने कोई किसान गिरफ्तार नहीं होने दिया, 12 ट्रालियां छुड़वाई। और यहाँ हरियाणा की तरफ से मैं गलती मांगता हूँ भाई, मेरे भाई कम जागे हैं। बठिंडा जिला से, एक बठिंडा जिला से 3500 ट्राली आई है।
अच्छा।
मेरे 1100 वोट के गांव से 400 आदमी आए हैं आज भी यहाँ पे। गांव में वोट 1100। और जद की मोदी सरकार है, हर बार हार होती है कैथल जिले से।
ਠੀਕ ਹੈ।
जीत नहीं होने दी कभी भी। जब मेरे भाई समझ जाएंगे नहीं।
बराबर का टकरा हमारा।
एक मिनट भाई, जो ये बिजनेस खोपड़ी के इंसान है, किसानों का कुछ नहीं करते। माल्या शराब का घोटाला में भाग गया। मुकेश अंबानी का 36,000 करोड़ घोटाला माफ किया, किसानों का 10,000 नहीं।
जी।
क्यों भाई? समझ रहे हो ना आप?
ਬਿਲਕੁਲ।
हम 2-3 साल का अन्न पैदा करेंगे, अपने घर में स्टोर करने की जगह है। जब हम भूसे को स्टॉक कर सकते हैं ना, हम अन्न को भी स्टोर कर सकते हैं।